ਹੱਦੋਂ ਵੱਧ ਸਤਿਕਾਰ ਕਰੋ, ਮਰ ਕੇ ਨਹੀਂ ਆਉਂਦੇ ਜੱਗ ਤੇ ਲੋਕੋ, ਜਿਉਂਦੇ ਮਾਪਿਆਂ ਨਾਲ ਪਿਆਰ ਕਰੋ। ਇਹੋ ਜਿਹੀ ਵੀਡੀਓ ਲੈ ਕੇ ਆਏ ਆਂ, ਉਮੀਦ ਕਰਦੇ ਆਂ ਆਪ ਜੀ ਨੂੰ ਪਸੰਦ ਆਵੇਗੀ। ਇਹ ਵੀਡੀਓ ਕੇਵਲ ਜਾਗਰੂਕਤਾ ਤੇ ਮਨੋਰੰਜਨ ਵਾਸਤੇ ਹੈ, ਇਸ ਦਾ ਕਿਸੇ ਆਮ ਖਾਸ ਨਾਲ ਕੋਈ ਸੰਬੰਧ ਨਹੀਂ। ਇਸ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਤੇ ਐਂਡ ਤੱਕ ਦੇਖਿਓ, ਬਣਾਉਣ ਦਾ ਮਤਲਬ ਸਮਝ ਆ ਜਾਵੇਗਾ। ਹੁਣ ਮੈਂ ਚੁੱਪ ਕਰ ਦੇਣਾ, ਵੀਡੀਓ ਅੱਗੋਂ ਸਟਾਰਟ ਹੋਣ ਜਾ ਰਹੀ ਹੈ, ਕਿਰਪਾ ਕਰਕੇ ਵੀਡੀਓ ਨੂੰ
ਲੈ ਪਾਣੀ ਤੇ ਪਾਣੀ ਨਹੀਂ ਲਿਆਂਦਾ ਜਾਂਦਾ, ਕਦੋਂ ਦਾ ਆਖੇ ਪਾਣੀ ਨਹੀਂ ਫੜਾਉਂਦੇ ਪਏ। ਸਮਾਂ ਮਾੜਾ, ਆਖੇ ਨਹੀਂ ਲੱਗਦੇ। ਜੇ ਕਿਸੇ ਅੱਗੇ ਗੱਲ ਕਰੀਏ ਤੇ ਅਗਲੇ ਕਹਿੰਦੇ ਬਦਨਾਮੀ ਕਰਦੀ। ਕਦੋਂ ਦਾ ਪਾਣੀ ਮੰਗਿਆ।
ਲੈ ਫੜ ਪਾਣੀ। ਕਦੋਂ ਦਾ ਪਾਣੀ ਮੰਗਿਆ।
ਹੁਣ ਵਿਆਹ ਦੀ ਤਿਆਰੀ ਚੱਲੀ ਜਾਂਦੀ।
ਤੇ ਹੋਰ ਬੀਬੀ, ਵਿਆਹ ਦੀ ਤਿਆਰੀ ਤਾਂ ਕਰਨੀ ਏ, ਮੇਰੇ ਭਣੇਵੇਂ ਦਾ ਵਿਆਹ ਤੇ ਹੁਣ ਅਸ਼ਕਰ ਜਾਣਾ ਤਾਂ ਪੈਣਾ, ਉੱਥੇ ਵੀ ਵਰਤਣਾ ਵਾ। ਦੱਸ ਹੁਣ ਕਿੰਨਾ ਖਰਚਾ ਹੋਇਆ ਨਾ, ਮੈਨੂੰ ਤਾਂ ਆਪ ਟੈਨਸ਼ਨ ਇੰਨੀ ਲੱਗੀ ਪਈ।
ਮੈਂ ਵੀ ਕੱਪੜੇ ਲੱਤੇ ਜੇ ਲਿਆਣੀ ਆ।
ਤੇ ਤੂੰ ਕੀ ਕਰਨੇ ਕੱਪੜੇ ਲੱਤੇ? ਦੱਸ, ਤੈਨੂੰ ਕਿਹੜੇ ਚਾਹੀਦੇ ਨੇ ਕੱਪੜੇ ਲੱਤੇ?
ਮੈਨੂੰ ਵੀ ਅਗਲੇ ਵਿਆਹ ਕਹਿ ਕੇ ਗਏ ਨੇ, ਮੈਂ ਵੀ ਚਲਾ ਜਿਆ ਗਿਆ ਆਦਰ ਮਾਨ ਨਾਲ, ਮੈਨੂੰ ਵੀ ਅਗਲੇ ਕਹਿ ਕੇ ਗਏ ਨੇ।
ਬੀਬੀ, ਐਡਾ ਘਰ ਭਰਿਆ ਧਰਿਆ ਏ ਤੇ ਮੈਂ ਕਿੱਥੇ ਛੱਡ ਕੇ ਜਾਵਾਂਗੀ? ਸਾਡੀ ਤਾਂ ਹੁਣ ਮਜਬੂਰੀ, ਮੈਂ ਤਾਂ ਜਾਣਾ ਹੀ ਜਾਣਾ, ਮੇਰੇ ਭਣੇਵੇਂ ਦਾ ਵਿਆਹ। ਤੇ ਤੂੰ ਘਰੇ ਰਹਿ ਕੇ ਹੁਣ ਤੂੰ ਕੀ ਲੈਣ ਜਾਣਾ ਵਿਆਹ ਤੇ ਬਈ ਤੂੰ?
ਅੱਛਾ, ਭੋਗਾਂ ਤੇ ਮੈਂ ਜਾਵਾਂ ਤੇ ਵਿਆਹਾਂ ਤੇ ਤੁਸੀਂ ਜਾਓ।
ਤੇ ਹੁਣ ਮੇਰੀ ਵੀ ਮਜਬੂਰੀ ਬਣੀ ਵੀ ਮੇਰੇ ਭਣੇਵੇਂ ਦਾ ਵਿਆਹ ਤੇ ਮੈਂ ਭਣੇਵੇਂ ਦਾ ਵਿਆਹ ਕਿਵੇਂ ਛੱਡਾਂ? ਹੁਣ ਘਰੇ ਪਤਾ
ਉਦੋਂ ਵੀ ਆਪ ਚਲੀਆਂ ਜਾਇਆ ਕਰੋ, ਉਦੋਂ ਤਾਂ ਬੀਬੀ ਤੂੰ ਚਲੀ ਜਾ ਭੋਗਾਂ ਤੇ, ਤੇ ਅਸੀਂ ਜਾਂਦੀਆਂ ਵਿਆਹ ਤੇ।
ਬੀਬੀ, ਸਿਆਣੇ ਕਹਿੰਦੇ ਨੇ ਵੀ ਵੱਡੇ ਜਿਹੜੇ ਹੁੰਦੇ ਨਾ, ਉਹ ਘਰ ਦਾ ਜੰਦਰਾ ਹੁੰਦੇ ਨੇ। ਤੇ ਹੁਣ ਅਸੀਂ ਤੈਨੂੰ ਘਰੇ ਹੀ ਛੱਡ ਕੇ ਜਾਣਾ? ਦੱਸ ਹੁਣ ਤੈਨੂੰ ਨਾਲ ਕਿੱਥੇ ਲੈ ਜਾਵਾਂ?
ਮੈਨੂੰ ਵੀ ਅਗਲੇ ਕਹਿ ਕੇ ਗਏ ਨੇ, ਬੱਲੇ ਨੀ ਤੇਰੇ, ਤੂੰ ਜਿੱਧਰ ਤੁਰ ਪਵਾਂ ਤੇ ਮੈਂ ਨਾ ਜਾਵਾਂ। ਮੈਂ ਤਾਂ ਜਾਣਾ ਹੀ ਜਾਣਾ, ਭਾਵੇਂ ਕੁਛ ਹੋ ਜਾਏ।
ਅੱਜ ਤਾਂ ਸਵੇਰੇ ਜਾਣਾ ਕੱਪੜਾ ਲੀੜਾ ਲੈਣ। ਮੈਂ ਸੁੱਖ ਨਾਲ ਆਪਦੀ ਭੈਣ ਦਾ ਵੀ ਬਣਾਉਣਾ, ਭਣਵਈਏ ਦੇ ਸਾਰਿਆਂ ਦੇ ਕੱਪੜੇ ਬਣਾਉਣੇ। ਤੇਰਾ ਕੋਈ ਸੂਟ ਸੂਟ ਨਹੀਂ ਬਣਾਉਣਾ ਗਾ ਜਿੱਥੇ
ਤੂੰ ਨਾ ਬਣਾ ਕੇ ਦੇਈਂ, ਮੈਂ ਆਪੇ ਬਣਾ ਲੂੰਗੀ, ਜਾਣਾ ਤਾਂ ਮੈਂ ਹੈਗਾ ਹੈ। ਨਾ ਲੈ ਕੇ ਗਈ ਤੇ ਵੇਖੀਂ ਇੱਥੇ ਬਣਦਾ ਕੀ।
ਚੱਲ ਵੇਖੀ ਜਾਊਗੀ ਕੀ ਬਣਦਾ ਵਾ। ਹੁਣ ਤੈਨੂੰ ਘਰੇ ਮੈਂ ਕਿਹਦੇ ਆਸਰੇ ਤੇ ਛੱਡ ਕੇ ਜਾਵਾਂ? ਤੇਰੇ ਆਸਰੇ ਤੇ ਛੱਡ ਕੇ ਜਾਣਾ ਮੈਂ?
ਮੈਂ ਨੌਕਰ ਨਹੀਂ ਰੱਖੀ ਤੁਹਾਡੀ, ਵੀ ਨੌਕਰਾਣੀ ਰੱਖੀ ਆ।
ਚੱਲ ਆ ਲੈਣ ਦੇ ਨੀਤੂ ਦੇ ਡੈਡੀ ਨੂੰ, ਉਹਦੇ ਨਾਲ ਸਲਾਹ ਕਰਨੀ, ਹੁਣ ਕਹਿੰਦੇ ਉਹਨੂੰ ਭੇਜ ਦੇ।
ਕਹਿ ਦੇ ਨੀਤੂ ਦੇ ਡੈਡੀ ਨੂੰ, ਭਾਵੇਂ ਜਿਹਨੂੰ ਮਰਜ਼ੀ ਕਹਿ ਦੇ, ਕਰ ਲੈ ਸਲਾਹ ਜਿਹੜੀ ਕਰਨੀ।
ਕੋਈ ਨਹੀਂ, ਆ ਜਾਂਦਾ ਹੁਣ ਮੈਂ ਕਹਿੰਦੀ ਵੀ ਆਪਾਂ ਨਹੀਂ ਜਾਂਦੇ, ਜਾਂਦੇ, ਇਹਨੂੰ ਭੇਜ ਦੇ।
ਮੈਂ ਚਲੀ ਜਾਂਦੀ, ਤੁਸੀਂ ਜਾਓ ਨਾ।
ਜਾ ਚਲੀ ਜਾ, ਬੱਸ ਤੇ ਚੜ੍ਹ ਕੇ ਚਲੀ ਜਾ।
ਬੱਸ ਚੜ੍ਹ ਕੇ
ਜਿੱਥੇ ਕਿਤੇ ਹਰ ਕਿਤੇ ਜਾਏਗੀ, ਮੈਨੂੰ ਕਹੇਗੀ ਤੂੰ ਘਰੇ ਰਹਿ, ਮੈਂ ਜਾਨੀ ਆ, ਪ੍ਰਧਾਨ ਬਣਨੀ ਆ।
ਮੈਂ ਤਾਂ ਭੈਣੇ ਜਾਣਾ।
ਮੈਂ ਵੀ ਜਾਣਾ।
ਮੈਂ ਨੌਕਰ ਨਹੀਂ ਤੁਹਾਡੀ, ਘਰੇ ਬੈਠੀ ਰਵਾਂ। ਤੁਸੀਂ ਕਹਿੰਦੇ ਐ ਮੰਜੀ ਡਾਹ ਕੇ ਘਰੇ ਸਾਡੀ ਰਾਖੀ ਬੂਹਿਆਂ ਦੀ ਬਹਿ, ਸਾਡੀ ਸੇਵਾ ਕਰ, ਅਸੀਂ ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਆਈਏ। ਇਹ ਨਾ ਪਵੇ ਬਹਿ ਪ੍ਰਧਾਨ ਬਣ ਕੇ ਟੁਰਾਂ।
ਤੇ ਤੂੰ ਵੱਡੀ ਹੈ ਤੇ ਤੈਨੂੰ ਤਾਂ ਹੀ ਘਰੇ ਛੱਡ ਜੇ, ਤੇ ਹੋਰ ਕਿਹਦੇ ਆਸਰੇ ਤੇ ਘਰ ਮੈਂ ਛੱਡ ਕੇ ਜਾਵਾਂ? ਦੱਸ, ਅੱਜ ਕੱਲ੍ਹ ਚੋਰੀਆਂ ਕਿੰਨੀਆਂ ਹੁੰਦੀਆਂ ਪਈਆਂ ਨੇ, ਇਹ ਵੀ ਵੇਖ ਲਿਆ ਕਰ।
ਮੇਰੇ ਰਹਿਣ ਨਾਲ ਚੋਰੀਆਂ ਬੰਦ ਹੋ ਜਾਂਦੀਆਂ? ਬੁੱਢੀ ਨੂੰ ਦਿਮਾਗ ਦੇ ਦੋ ਸੋਟੇ ਨੇ, ਇਹਦੇ ਮਗਰ ਹੀ ਲੱਗਣਾ ਬੁੜ੍ਹੀ ਦੇ। ਮੈਂ ਜੀ ਕੇ ਕੀ ਕਰਨਾ ਹੈ? ਜੇ ਭੋਗਾਂ ਤੇ ਵੀ ਸਾਰੀ ਥਾਂ ਤੇ ਮੈਂ ਹੀ ਜਾਣਾ ਤੇ ਅੱਗੇ ਪਿੱਛੇ ਵਿਆਹਾਂ ਤੇ ਇਹਨਾਂ ਜਾਣਾ, ਮੈਂ ਜੀ ਕੇ ਫਿਰ ਮਰੇ ਚੰਗਾ ਇਸ ਜੀਵਨ ਜੀ।
ਹਾਂ, ਕਿੱਦਾਂ ਮਾਤਾ?
ਠੀਕ ਏ।
ਤੇ ਇੱਥੇ ਕਾਹਤੋਂ ਬੈਠੀ ਹੋਈ, ਅੰਦਰ ਆ ਜਾ।
ਇੱਥੇ ਕਾਹਤੋਂ ਬਹਿਣਾ, ਆਪਦੀ ਮਾਂ ਨੂੰ ਪੁੱਛ ਜਾ ਕੇ, ਜਿਹੜੀ ਰਾਂਦ ਪਾਈ ਬੈਠੀ ਮੇਰੇ ਨਾਲ।
ਨਹੀਂ ਮਾਤਾ, ਮੈਨੂੰ ਲੱਗਦਾ ਅੱਜ ਤੁਸੀਂ ਫਿਰ ਲੜੇ ਫਿਰਦੇ ਹੋ।
ਕਰਾਂ ਕੀ ਹੁਣ ਮੈਂ? ਕਹਿੰਦੇ ਵਿਆਹ ਤੇ ਤੈਨੂੰ ਨਹੀਂ ਲੈ ਕੇ ਜਾਣਾ, ਤੇ ਮੈਂ ਫਿਰ ਆਖਿਆ ਵੀ ਮੈਨੂੰ ਆਦਰਮਾਨ ਆਖ ਕੇ ਗਿਆ ਤੇ ਮੈਂ ਹੁਣ ਜਾਵਾਂ ਨਾ?
ਲੈ, ਤੂੰ ਕਾਹਤੋਂ ਨਹੀਂ ਜਾਣਾ?
ਕਹਿੰਦੇ ਘਰੇ ਬਹਿ ਜਿੰਦਰੇ, ਤੂੰ ਜਿੰਦਰਾ ਏ। ਮੈਨੂੰ ਕਹਿੰਦਾ ਤੂੰ ਜਿੰਦਰਾ ਏ, ਤੂੰ ਰਾਖੀ ਰਹਿ ਗਈ। ਮੇਰੀ ਤਾਂ ਜ਼ਿੰਦਗੀ ਦੇ ਰਾਮ ਰੰਗ ਹੀ ਖਤਮ ਹੋ ਗਿਆ। ਮੈਂ ਤਾਂ ਇਸੇ ਕੰਮ ਨੂੰ ਬਸ ਰਹਿ ਗਈ ਵੀ ਭੋਗ ਵੇਖ ਛੱਡੇ ਤੇ ਬਹਿ ਰਹਿ। ਇਹ ਜ਼ਿੰਦਗੀ ਚੋਂ ਕੀ ਲੈਣਾ ਹੈ ਮਹਾਰਾਜ?
ਚੱਲ ਛੱਡ ਮਾਤਾ, ਹੁਣ ਐਵੇਂ ਆਪਾਂ ਬੋਲਣਾ ਥੋੜਾ ਨਾ ਵਾ। ਕੁਛ ਨਹੀਂ ਹੁੰਦਾ, ਤੂੰ ਇੱਥੇ ਬੈਠੀ ਹੋਈ, ਤੂੰ ਅੰਦਰ ਬਹਿ ਆ ਜਾ।
ਤੇ ਜਦੋਂ ਮੈਂ ਦੁਖੀ ਆ, ਦੁਖੀ ਹੁੰਦੀ ਕਿੰਦੇ ਅੱਗੇ ਜਾ ਕੇ ਦੁਖੜੇ ਰੋਵਾਂ? ਪੁੱਤਰ ਆਵੇਗਾ, ਉਹਨੂੰ ਵੀ ਉਹਨੇ ਚੁੱਕ ਦੇਣਾ ਤੇ ਉਹ ਵੀ ਉਹਦੇ ਮਗਰ ਹੀ ਲੱਗੇਗਾ, ਮੇਰੇ ਥੋੜੇ ਲੱਗੇਗਾ।
ਪੁੱਤ ਆਇਆ ਤੇ
ਕਰ ਲਾ ਸਲਾਹ, ਮੇਰੀ ਤਾਂ ਕਿਸਮਤ ਮਾੜੀ।
ਆ ਗਿਆ ਬਸ।
ਹੋਰ ਆਉਣਾ ਹੀ ਸੀਗਾ।
ਪਾਣੀ ਲਿਆਵਾਂ?
ਨਹੀਂ, ਪਾਣੀ ਤਾਂ ਛੱਡ, ਤੇ ਆ ਬੀਬੀ ਨਾਲ ਤੁਸੀਂ ਕੀ ਲੜਾਈ ਪਾਈ ਫਿਰਦੇ ਹੋ?
ਬੀਬੀ ਕਹਿੰਦੀ ਵੀ ਮੈਂ ਵੀ ਤੁਹਾਡੇ ਨਾਲ ਜਾਣਾ ਏ। ਬੀਬੀ ਕਹਿੰਦੀ ਮੈਨੂੰ ਵਿਆਹ ਤੇ ਨਾਲ ਲੈ ਕੇ ਚੱਲੋ, ਤੇ ਮੈਂ ਬੀਬੀ ਨੂੰ ਕਿਹਾ ਵੀ ਤੂੰ ਨਹੀਂ ਜਾਣਾਗਾ ਵਿਆਹ ਤੇ, ਵੀ ਇੰਨਾ ਤਾਂ ਘਰ 'ਚ ਆਪਣਾ ਸਮਾਨ ਵੇਖਾ ਕਿੰਨਾ ਪਿਆ ਵਾ, ਤੇ ਜੇ ਮਗਰੋਂ ਚੋਰੀ ਚੂਰੀ ਹੋ ਗਈ ਤੇ ਆਪਾਂ ਤਾਂ ਕੀ ਕਰਾਂਗੇ ਦੱਸ ਫਿਰ? ਮੈਂ ਆਪਣੇ ਤੋਂ ਬਣ ਜੂਗਾ ਇੰਨਾ ਸਮਾਨ ਬਾਅਦ 'ਚ?
ਚੱਲ ਹੁਣ ਬੀਬੀ ਦਾ ਤੈਨੂੰ ਪਤਾ ਕਿਹੋ ਜੀ ਆ, ਹੁਣ ਉਹਨੇ ਤਾਂ ਸਮਝਣਾ ਨਹੀਂ ਮੰਮੀ। ਚੱਲ ਡੈਡੀ ਆਊਗਾ ਤੇ ਠੰਡੇ ਦਿਮਾਗ ਨਾਲ ਬਹਿ ਕੇ ਗੱਲ ਕਰਾਂਗੇ ਆਪਾਂ।
ਤਾਂ ਹੀ ਮੈਂ ਅੰਦਰ ਆ ਗਈ, ਚੁੱਪ ਕਰ ਗਈ, ਅੰਦਰ ਆਣ ਕੇ ਬਹਿ ਗਈ ਮੈਂ, ਨਹੀਂ ਤਾਂ ਉਹਨੇ ਤਾਂ ਬੋਲਣਾ ਹੀ ਨਹੀਂ ਹਟੇਗੀ, ਬੋਲੀ ਗਈ ਬੋਲੀ ਗਈ, ਝੱਟ ਸਾਹ ਸੂਹ ਲੈ।
ਮਾਤਾ ਕਿੱਧਰ ਗਈ?
ਇੱਥੇ ਗਈ ਹੋਣੀ ਕਿਸੇ ਦੇ ਘਰੇ, ਹੋਰ ਉਹਨੇ ਕਿੱਥੇ ਜਾਣਾ ਵਾ? ਉਧਰ ਵੀ ਗਿਆ ਮਿੰਟਾਂ 'ਚ ਹੀ ਹੁੰਦੇ ਕੋਲ।
ਤੇ ਤੇਰਾ ਕਿਵੇਂ ਅੱਜ ਮੂੰਹ ਜਿਹਾ ਬਣਿਆ ਪਿਆ?
ਅੱਜ ਫੇਰ ਉਹ ਲੜਾਈ ਪਾਈ ਖੜੀ ਆ।
ਅੱਜ ਕਾਹਤੋਂ ਲੜਾਈ ਪਾਈ?
ਤੇ ਉਹ ਆਂਹਦੀ ਮੈਂ ਵੀ ਵਿਆਹ ਤੇ ਨਾਲ ਹੀ ਜਾਣਾ ਤੁਹਾਡੇ। ਮੈਂ ਕਿਹਾ ਤੂੰ ਘਰੇ ਰਹਿ ਤੂੰ।
ਤੇ ਤੂੰ ਉਹਨੂੰ ਕਿਹਾ ਨਹੀਂ?
ਕਿਹਾ ਵਾ, ਮੈਂ ਕਿਹਾ ਤੂੰ ਘਰੇ ਰਹਿ ਵੀ ਐਡਾ ਭਰਿਆ ਧਰਿਆ ਘਰ ਤੇ ਮੈਂ ਕਹਿੰਦੀ ਆਸਰੇ ਛੱਡ ਕੇ ਜਾਵਾਂ। ਤੇ ਅੱਗੋਂ ਕਹਿੰਦੀ ਤੁਸੀਂ ਨਾ ਜਾਓ, ਮੈਂ ਤਾਂ ਵਿਆਹ ਤੇ ਜਾਣਾ ਹੀ ਜਾਣਾ ਵਾ। ਮੈਂ ਬੱਸ ਚੜ੍ਹ ਜਾਵਾਂਗੀ।
ਨਹੀਂ ਤੇ ਚੱਲ ਹੁਣ ਤੂੰ ਬਜ਼ੁਰਗ ਐ, ਤੂੰ ਘਰੇ ਰਹਿ ਪਿਆ ਤੂੰ, ਹੈਂ?
ਮੈਂ ਆਹ ਲੜਾਈ ਲੈ ਕੇ ਹਟੀ ਹੁਣ ਮੇਰੇ ਨਾਲ ਵਾਧੂ ਲੜ ਲੜ ਕੇ ਤੇ ਬਾਹਰ ਨੂੰ ਚਲੀ ਗਈ, ਖਰੇ ਕਿਹਨਾਂ ਦੇ ਘਰੇ ਚਲੀ ਗਈ।
ਤੇ ਤੂੰ ਵੀ ਕਿਹੜਾ ਘੱਟ ਆ, ਤੂੰ ਕਿਹੜਾ ਘੱਟ ਕੀਤੀ ਹੋਣੀ ਐ? ਤੇਰੀ ਵੀ ਜ਼ਬਾਨ ਕਿਹੜਾ ਰੁਕਦੀ ਐ, ਤੂੰ ਵੀ ਉਹਨੂੰ ਕੁਛ ਕਿਹਾ ਹੋਣਾ।
ਤੇ ਮੈਂ ਕੀਤੀ ਐ, ਮੈਂ ਵੀ ਸੱਚੀ ਆ, ਦੱਸ ਮੈਂ ਰਹਿ ਪੈਂਦੀ ਘਰੇ, ਉਹਨੂੰ ਲੈ ਜਾ।
ਕੀ ਜਾਂਦਾ ਹੈ? ਤੁਹਾਨੂੰ ਕੌਣ ਜਾਣਦਾ?
ਸਾਨੂੰ ਕੋਈ ਜਾਣਦਾ ਤਾਂ ਨਹੀਂ ਗਾ, ਮੈਂ ਵੀ ਸੱਚਾਈ ਬੋਲਦੀ ਵੀ ਮੈਂ ਕਿਹੜਾ ਉਹਨੂੰ ਕੋਈ ਮੈਂ ਕੁਛ ਕਿਹਾ ਵਾ ਐਵੇਂ। ਹੁਣ ਮੈਂ ਵੀ ਸੱਚੀ ਆ ਵੀ ਘਰ ਕਿੰਦੇ ਆਸਰੇ ਛੱਡ ਕੇ ਜਾਵਾਂ ਦੱਸ ਕ। ਮਗਰੋਂ ਕੋਈ ਚੋਰੀ ਹੋ ਗਈ ਜਾਂ ਕੋਈ ਸਮਾਨ ਚੱਕ ਕੇ ਲੈ ਗਿਆ ਫਿਰ ਉਹ ਤਾਂ ਆਖਰ ਆਖਰ ਕੁਛ ਨਹੀਂ ਹੁੰਦਾ ਗਾ, ਐਵੇਂ ਨਖਰੇ ਚ ਕਰਦੀ ਰਹਿੰਦੀ, ਉਹਨੂੰ ਹੁੰਦਾ ਪਿਆ ਕੁਛ ਉਹਨੂੰ।
ਕੱਲ ਉਹਨੂੰ ਕੁਛ ਹੋ ਗਿਆ ਤੇ ਕੀ ਲੋਕਾਂ ਨੂੰ ਮੂੰਹ ਵਿਖਾਵਾਂਗੇ?
ਹਾਂ।
ਉਹਦੇ ਵੀ ਮੈਨੂੰ ਵੀ ਕਹਿੰਦੀ ਰਹੀ, ਕਹਿੰਦੀ ਭੋਗਾਂ ਤੇ ਮੈਨੂੰ ਘੱਲ ਦਿੰਨੇ ਆ ਤੇ ਖੁਸ਼ੀਆਂ ਦੇ ਕੰਮ 'ਚ ਤੁਸੀਂ ਜਾਂਦੇ ਆ। ਸ਼ਰਮ ਕਰ ਲਿਆ ਕਰ, ਕੋਈ ਵੱਡੀ ਹੈ ਤੇਥੋਂ, ਫਿਰ ਵੀ ਮਾਵਾਂ ਵਰਗੀ ਹੈ ਤੇਰੀਆਂ ਉਹ।
ਕੱਪੜੇ ਨਾਲ ਉਹਨੂੰ ਪਤਾ ਵੀ ਇਹਨੇ ਕੱਲ ਨੂੰ ਕੱਪੜੇ ਲੈਣ ਜਾਣੇ ਨੇ, ਜਵਾਕਾਂ ਦੇ ਵੀ ਲਿਆਉਣੇ, ਆਪਦੇ ਵੀ ਲਿਆਉਣੇ। ਉਹਨੇ ਤਾਂ ਅੱਜ ਲੜਾਈ ਪਾਈ ਵੀ ਮੇਰੇ ਵੀ ਬਰਾਬਰ ਦਾ ਸੂਟ ਬਣਾਓ ਤੇ ਬਹਾਨੇ ਨਾਲ ਬਸ ਕਰ।
ਚੱਲ ਸੂਟ ਆਪਾਂ ਲੈ ਦਿਆਂਗੇ, ਵਿਆਹ ਆਪਾਂ ਉਹਨੂੰ ਪਿਆਰ ਨਾਲ ਸਮਝਾ ਦਿਆਂਗੇ, ਰਹਿ ਪਊਗੀ ਉਹ, ਪਰ ਆਹ ਸੂਟ ਆਪਾਂ ਲੈ ਦਿਆਂਗੇ। ਸੂਟ ਨਾਲ ਕੀ ਹੋ ਜੂ, ਜਿੱਥੇ ਇੰਨਿਆਂ ਦੇ ਲੈਣੇ ਉਹ
ਤੇ ਜਦੋਂ ਸੂਟ ਹੀ ਲੈ ਤਾ ਫਿਰ ਵਿਆਹ ਤੇ ਤਾਂ ਜਾਊਗੀ ਜਾਊਗੀ ਕਿ ਹੋਰ ਨਾ ਜਾਊਗੀ ਉਹ?
ਤੇ ਇੱਥੇ ਘਰੇ ਕਹੋ ਮੈਂ ਰਹਿ ਪਊਂਗਾ ਯਾਰ, ਤੁਸੀਂ ਸਾਰੇ ਚਲੇ ਜਾਓ।
ਨਹੀਂ, ਤੁਸੀਂ ਚਲੇ ਜਾਓ, ਅੱਜ ਮੈਂ ਰਹਿਣ ਦਾਂਗੀ। ਆਹੋ ਚਲੇ ਜਾਓ, ਤੁਹਾਡਾ ਨਹੀਂ ਸਰਦਾ ਗਾ, ਮੇਰਾ ਤਾਂ ਸਰ ਜਾਏਗਾ ਵਿਆਹ ਤੇ ਬਿਨਾਂ।
ਹੁਣ ਮੈਂ ਕੀ ਕਰਾਂ? ਮੈਂ ਤਾਂ ਫਸਿਆ ਬੈਠਾ, ਤੈਨੂੰ ਸਮਝਾਉਣਾ, ਕੰਮ ਤੋਂ ਆਇਆ ਮੈਂ, ਤੈਨੂੰ ਸਮਝਾਉਣਾ। ਅੱਗੇ ਮੈਂ ਤਾਂ ਦੁਖੀ ਹੋ ਗਿਆ, ਤੂੰ ਨਹੀਂ ਆਖੇ ਲੱਗਦੀ ਤੇ ਜੇ ਉਹਨੂੰ ਸਮਝਾਉਂਗਾ, ਉਹਨੇ ਨਹੀਂ ਆਖੇ ਲੱਗਣਾ। ਮੈਂ ਕਿਹੜੇ ਪਾਸੇ ਜਾਵਾਂ, ਮੈਨੂੰ ਦੱਸ।
ਤੇ ਮੇਰਾ ਸਰਦਾ ਹੁੰਦਾ ਨਾ ਤੇ ਮੈਂ ਰਹਿ ਜਾਣਾ ਸੀਗਾ। ਮੇਰਾ ਨਹੀਂ ਸਰਦਾ ਗਾ ਤੂੰ ਵਿਆਹ ਬਿਨਾਂ, ਸਰ ਜੂਗਾ ਮੇਰਾ?
ਚੱਲ ਤੂੰ ਲੜਾਈ ਨਾ ਪਾ, ਕੋਈ ਨਹੀਂ ਆਉਂਦੀ ਉਹ ਤੇ ਬਹਿ ਕੇ ਆਪਾਂ ਗੱਲ ਕਰਦੇ ਆਂ।
ਬਹਿ ਕੇ ਸਮਝਾਵਾ ਜੇ ਸਮਝ ਜੀ ਤਾਂ, ਉਹਨੇ ਨਹੀਂ ਸਮਝਣਾ ਗਾ। ਉਹ ਕਹਿੰਦੀ ਮੈਂ ਆਹ ਕਾਰਾ ਕਰ ਲਾਂਗੀ, ਮੈਂ ਆਹ ਕਾਰਾ ਕਰ ਲਾਂਗੀ। ਕੋਈ ਨਹੀਂ ਕਾਰਾ ਕੂਰਾ ਕਰਦੀ ਗੀ, ਐਵੇਂ ਡਰਾਉਂਦੀ ਹੈ, ਡਰ ਪਾਉਂਦੀ ਆਪਣੇ ਮਨ 'ਚ।
ਮੈਂ ਤਾਂ ਕਹਿੰਦਾ ਰਾਤ ਪੈਣ ਵਾਲੀ ਐ ਤੇ ਹੁਣ ਆਪਾਂ ਟਿਕ ਜਾਂਗੇ, ਚੁੱਪ ਕਰ ਜਾਈਏ। ਰਾਤ ਨੂੰ ਲੜਾਈ ਪੈ ਗਈ ਤੇ ਸਾਰੀ ਰਾਤ ਨੀਂਦ ਨਹੀਂ ਆਉਣੀ। ਸਵੇਰੇ ਕਰਾਂਗੇ ਇਸ ਵਿਸ਼ੇ ਤੇ ਗੱਲ। ਤੇ ਜਾ ਤੂੰ ਹੁਣ ਪ੍ਰਸ਼ਾਦਾ ਪਾਣੀ ਪਕਾ ਆਪਦਾ ਤੇ ਸਾਰਾ ਦਿਨ ਤਪੀ ਨਾ ਰਿਹਾ ਕਰ।
ਕਰ ਲਵੇ ਜਿਹੜਾ ਕੋਈ ਕਾਰਾ ਕਰਦੀ ਤਾਂ ਕਰ ਲੈ, ਕਰ ਜਾ ਆਪਣੀ ਪੜੀ। ਰੋਜ਼ ਦਾ ਕੱਜ ਗਿਆ, ਰੋਜ਼ ਹੀ ਲੜਾਈਆਂ, ਰੋਜ਼ ਹੀ ਲੜਾਈ, ਰੋਜ਼ ਹੀ ਇੱਕ ਦਿਨ ਨਹੀਂ ਲੜਾਈ ਤੋਂ ਬਿਨਾਂ ਗਿਆ ਘਰ ਇੱਕ ਬਿਨਾਂ।
ਚੁੱਪ ਕਰ ਜਾ ਕਰ।
ਆਹੋ, ਮੇਰੇ ਤੇ ਆ ਲਿਆ ਨਾ ਜਿਹੜਾ ਕਿਹੜਾ ਤੂੰ ਹੀ ਬੋਲਣੀ, ਤੂੰ ਹੀ ਬੋਲਣੀ।
ਕੀ ਹਾਲ ਹੈ ਬੀਬੀ?
ਹਾਲ ਤੇਰੇ ਸਾਹਮਣੇ ਹੀ ਹੈ। ਭੋਗਾਂ ਤੇ ਜਾਣ ਨੂੰ ਮੈਨੂੰ ਰੱਖਿਆ।
ਭੋਗਾਂ ਤੇ ਤੈਨੂੰ ਜਾਣ ਨੂੰ ਰੱਖਿਆ, ਕੀ ਗੱਲ ਕੀ ਹੋ ਗਈ?
ਗੱਲ ਕੁਛ ਨਹੀਂ, ਤੂੰ ਸੁਣੀ ਆਇਆ, ਉਹਦੇ ਮਗਰ ਲੱਗ ਕੇ ਤੇ ਗੱਲਾਂ ਕਰੇਂਗਾ ਤੂੰ ਜਾ ਕੇ।
ਉਹਦੇ ਤੋਂ ਤਾਂ ਮੈਂ ਸੁਣ ਆਇਆ, ਉਹ ਕਹਿੰਦੀ ਬੀਬੀ ਸਵੇਰ ਦਾ ਪੰਗਾ ਪਾਈ ਬੈਠੀ ਆ, ਮੈਂ ਵਿਆਹ ਤੇ ਜਾਣਾ, ਮੈਂ ਵਿਆਹ ਤੇ ਜਾਣਾ। ਬੀਬੀ, ਹੁਣ ਤੂੰ ਇੰਨੀ ਉਮਰ ਹੋ ਗਈ, ਤੂੰ ਹੁਣ ਘਰੇ ਰਿਹਾ ਕਰ। ਉੱਥੇ ਕੀ ਤੂੰ, ਉੱਥੇ ਡੀਜੇ ਲੱਗਣਗੇ, ਵਾਜਾਂ ਆਉਣਗੀਆਂ, ਤੂੰ ਉੱਥੇ ਫਿਰ ਤੇ ਕੰਬਣਾ, ਫਾਇਦਾ ਕੀ ਉੱਥੇ?
ਤੇ ਜੇ ਮੈਂ 10 ਮਿੰਟ ਉੱਥੇ ਚਲੀ ਜਾਂਗੀ, ਉੱਥੋਂ ਕੁਛ ਮੈਂ ਲਾਹ ਲਿਆ, ਉਹਨੇ ਘਰ ਸਜਾਏਗਾ।
ਤੇ ਆਪਣਾ ਘਰ ਕੌਣ ਸੰਭਾਲੂਗਾ?
ਮੈਂ ਘਰ ਸੰਭਾਲਣ ਜੋਗੀ ਹਾਂ?
ਤੇ ਲੋਕ ਕਹਿੰਦੇ ਨੇ ਵੀ, ਸਿਆਣੇ ਕਹਿੰਦੇ ਨੇ ਵੀ ਜੰਦਰੇ ਹੁੰਦੇ ਮਾਂ ਪਿਓ ਘਰ ਦਾ, ਬਜ਼ੁਰਗ ਜੰਦਰੇ ਹੁੰਦੇ ਆ, ਤੇ ਜੰਦਰਾ ਘਰੇ ਹੀ ਲਾ ਕੇ ਜਾਣਾ, ਹੋਰ ਕਿੱਧਰ ਲਾ ਕੇ ਜਾਣਾ? ਜੇ ਸਰਦਾ ਹੁੰਦਾ ਤੈਨੂੰ ਵੀ ਲੈ ਜਾਂਦੇ ਅਸੀਂ।
ਤੇ ਭੋਗ ਤੇ ਕਿਉਂ ਨਹੀਂ ਜੰਦਰਾ ਹੁੰਦੇ? ਉਦੋਂ ਤਾਂ ਕਹਿੰਦੇ ਤੂੰ ਚਲੀ ਜਾ, ਤੇ ਹੁਣ ਵਿਆਹ ਆਇਆ ਤੇ ਤੂੰ ਜੰਦਰਾ ਲੱਗ ਗਿਆ ਘਰ ਦਾ।
ਤੇ ਤੈਨੂੰ ਉਹਦੇ ਤਾਂ ਰਿਸ਼ਤੇਦਾਰੀ ਦਾ ਵਿਆਹ, ਤੈਨੂੰ ਉਹ ਕਹਿ ਹੀ ਗਏ ਨੇ, ਮੰਨ ਲੈ, ਤੇ ਤੂੰ ਹੁਣ ਜ਼ਰੂਰੀ ਤੂੰ ਜਿੱਦ ਕਰਨੀ, ਤੂੰ ਆਖੇ ਲੱਗ ਜਾ, ਉਹ ਨਹੀਂ ਆਖੇ ਲੱਗਦੀ।
ਤੂੰ ਦੱਸ ਵੀ ਮੈਂ ਘਰੇ ਰਹਿ ਖਾਵਾਂ?
ਤੇ ਹੋਰ ਤੈਨੂੰ ਕੀ ਕਿਹਾ?
ਮੈਂ ਤੁਹਾਡਾ ਕੀ ਗਵਾਇਆ? ਸਾਰੀ ਉਮਰ ਮੈਂ ਇੱਥੋਂ ਜੋਗੀ ਰਹਿ ਗਈ, ਘਰ ਜੋਗੀ।
ਚੱਲ ਕੋਈ ਨਹੀਂ ਬਈ, ਮੈਂ ਤਾਂ ਆਪ ਆਇਆ, ਮੈਂ ਤਾਂ ਅੱਗੇ ਸਵੇਰ ਦਾ ਥੱਕ ਟੁੱਟ ਕੇ ਆਇਆ, ਮੈਂ ਕਿਹਾ ਮਾਤਾ ਨੇ ਕਹਿਣਾ ਆਇਆ ਨਹੀਂਗਾ, ਤੇ ਇਹ ਹੁਣ ਤੂੰ ਇੱਥੇ ਛੱਡ ਦੇ ਗੱਲ, ਆਪਾਂ ਕੱਲ ਨੂੰ ਕਰਾਂਗੇ। ਠੀਕ ਹੈ ਨਾ? ਹੁਣ ਚੁੱਪ ਕਰਕੇ ਟਿਕ ਜਾ।
ਤੂੰ ਪੁੱਤ ਉਹਦੇ ਮਗਰ ਲੱਗਣਾ।
ਕਾਹਦਾ ਉਹਦੇ ਮਗਰ ਲੱਗਣਾ? ਮੈਂ ਤਾਂ ਫਸਿਆ ਬੈਠਾ। ਜੇ ਉਹਨੂੰ ਕਹਿਣਾ ਤੇ ਉਹ ਕਹਿੰਦੀ ਮਾਂ ਮਗਰ ਲੱਗਦਾ, ਤੈਨੂੰ ਕਹਿਣਾ ਤੂੰ ਕਹਿੰਦੀ ਉਹਦੇ ਮਗਰ ਲੱਗਦਾ, ਮੈਂ ਕਿੱਧਰ ਜਾਵਾਂ?
ਚੱਲ ਕੋਈ ਨਹੀਂ, ਰੋਟੀ ਖਾ ਲੈ।
ਸਵੇਰੇ ਕਰਾਂਗੇ ਗੱਲ ਆਪਾਂ, ਹੈਂ? ਐਵੇਂ ਨਾ ਘਾਬਰਿਆ ਕਰ ਤੂੰ ਵੀ, ਤੂੰ ਵੀ ਮਾੜਾ ਮੋਟਾ ਕੋਈ ਠੰਡੀ ਰਿਹਾ ਕਰ, ਨੌਹਾਂ ਨੂੰ ਵੀ ਧੀਆਂ ਸਮਝਿਆ ਕਰ, ਮਾੜਾ ਮੋਟਾ ਕੋਈ ਸਮਝ ਕੇ ਰਿਹਾ ਕਰ ਤੂੰ ਵੀ।
ਮੈਨੂੰ ਤਾਂ ਠੰਡੀ ਕਰਦਾ ਪਿਆ। ਤੇ ਇਹ ਗੱਲਾਂ ਤੂੰ ਜਿਹੜੀਆਂ ਤੂੰ ਕਹਿੰਦਾ ਮੈਂ ਮਾਂ ਬਣ ਕੇ ਰਹਿ, ਧੀ ਬਣਾ ਲੈ, ਤਾਂ ਧੀ ਉਹਨੂੰ ਵੀ ਤਾਂ ਬਣਨਾ ਸਾ। ਉਹ ਵੀ ਛੋਲੇ ਦੀਆਂ ਦੋ ਫਾੜੀਆਂ ਕਰਦੀ, ਵਾਧੂ ਬੋਲਦੀ ਮੇਰੇ ਨਾਲ।
ਤੇ ਬੀਬੀ ਚੱਲ ਕੋਈ ਨਹੀਂ, ਹੁਣ ਮਾੜਾ
ਲਿਆ ਫੜਾ ਦੋ।
ਅੱਗੇ ਸਾਲਾ ਇੰਨਾ ਟਾਈਮ ਹੋਇਆ ਪਿਆ ਤੇ ਉੱਥੇ ਨਾ ਪੈਸੇ ਮੈਂ ਰੱਖਤੇ ਸੀ ਤੇ ਤੂੰ ਐਂ ਕਰੀਂ, ਸ਼ਾਪਿੰਗ ਕਰ ਆਵੀਂ, ਕੱਪੜੇ ਲੀੜੇ ਲੈ ਆਵੀਂ, ਦਿਨ ਥੋੜੇ ਹੀ ਰਹਿ ਗਏ ਆ।
ਮੈਂ ਨਹੀਂ ਜਾਣਾ ਗਾ ਕੱਪੜੇ ਲੀੜੇ ਲੈਣ, ਨਾ ਤਾਂ ਮੈਂ ਜਵਾਕਾਂ ਦੇ ਲਿਆਵਾਂ ਤੇ ਨਾ ਮੈਂ ਆਪਦੇ ਲਿਆਵਾਂ। ਉਹ ਤੇਰੀ ਮਾਂ ਵੀ ਉੱਧਰ ਤਿਆਰ ਹੋ ਕੇ ਪਹਿਲਾਂ ਹੀ ਕੱਪੜੇ ਲੀੜਾ ਪਾ ਮੈਨੂੰ ਨਹੀਂ ਪਤਾ ਕਿ ਲੱਗਣਾ ਕਿ ਨਹੀਂ ਲੱਗਣਾ, ਕਿ ਮੈਂ ਨਹੀਂ ਉਹਦੇ ਨਾਲ ਜਾਣਾ ਜੂਣਾ।
ਤੂੰ ਡੇ ਕੰਮਾਂ 'ਚ ਲੱਗ ਪਾ ਹੁਣ।
ਤੁਰਨ ਦਾ ਨਹੀਂ ਪਤਾ ਗਾ, ਉੱਥੇ ਦੁਕਾਨ ਤੇ ਹੀ ਹੋ ਜਾਵੇ ਸਾਡਾ ਕੁੱਤ ਪੁਣਾ ਤੇ ਹੋ ਹੀ ਜਾਵੇਗਾ।
ਤੇ ਯਾਰ ਮੈਂ ਤੇ ਹੁਣ ਜਾਣਾ, ਮੈਂ ਹੁਣ ਕੰਮ ਛੱਡ ਦਿਆਂ। ਮਗਰੋਂ ਯਾਰ ਨਾ ਐਵੇਂ ਇੱਥੇ ਕਪੱਤ ਪਾਇਆ ਜੇ, ਚੰਗਾ ਨਹੀਂ ਲੱਗਦਾ ਬੰਦਾ।
ਆ ਗਿਆ ਸ਼ੇਰਾ?
ਹੋਰ ਯਾਰ, ਤੁਸੀਂ ਕੀ ਲੜਨ ਲੱਗੇ ਹੋਏ ਹੋ?
ਲੜਨਾ ਕੀ ਆ, ਤੇਰੀ ਮਾਂ ਤੇ ਉਹ ਮੇਰੀ ਮਾਂ ਹੀ ਲੜੀ ਜਾਂਦੀ ਆ, ਹੋਰ ਕਿਹਨੇ ਲੜਨਾ?
ਉਹ ਇਹਨਾਂ ਦਾ ਤੁਸੀਂ ਛੱਡੋ, ਇਹਨਾਂ ਦਾ ਕੀ ਕਹਿਣਾ, ਇਹਦਾ ਰੋਜ਼ ਐਵੇਂ ਬਸ ਇਹਨਾਂ ਦਾ ਆਪਦਾ ਹੀ ਕੁੱਤਪੁਣਾ ਇਹਨਾਂ ਦਾ ਨਹੀਂ ਖਤਮ ਹੁੰਦਾ। ਤੇ ਮੈਂ ਆਇਆ ਥੱਕਾ ਟੁੱਟਾ ਅੱਗੇ, ਰਾਤ ਦਾ ਸਾਰਾ ਦਿਨ ਕੰਮ ਸਾਰੀ ਰਾਤ ਕਰ ਕਰਕੇ ਥੱਕ ਗਿਆ। ਤੇ ਤੁਸੀਂ ਕਿਵੇਂ ਕੰਮ ਕਰਦੇ ਚੱਲੇ ਹੁਣ?
ਉੱਥੇ ਚੱਲਿਆ ਹੁਣ ਮੈਂ, ਤੂੰ ਆ ਗਿਆ ਤੇ ਹੁਣ ਮੈਂ ਜਾਣਾ ਹੀ ਪੈਣਾ।
ਆਹੋ ਚੱਲ ਫਿਰ ਮੈਂ ਜਾਣਾ ਉਧਰ ਨੂੰ, ਮੈਂ ਝੱਟ ਸੌਂ ਚੱਲਿਆ ਯਾਰ ਨਾਲ ਦੇ ਕਮਰੇ 'ਚ।
ਆਹੋ, ਤੇਰੀ ਦਾਦੀ ਬੈਠੀ ਉਧਰ, ਗੱਲਾਂ ਗੁੱਲਾਂ ਮਾਰੀ ਵਾਵਾ ਨੂੰ, ਮਾੜਾ ਮੋਟਾ ਸਮਝਾ ਸਮਝੂ ਲੈ, ਉਹ ਨਹੀਂ ਜਾਣ ਦਿੰਦੀ ਮੈਨੂੰ ਕੱਪੜਾ
ਉਹ ਛੱਡ।
ਯਾਰ ਤੂੰ ਸੌਣਾ ਨਾ, ਤੂੰ ਕਹਿੰਦਾ ਮੈਨੂੰ
ਲੀੜਾ ਲੈਣ ਨੂੰ।
ਹਾਂ।
ਉਠਾਵੇ ਨਾ, ਤੂੰ ਬੀਬੀ ਨੂੰ ਕਹਿ ਦੇ ਵੀ ਉਹ ਵੀ ਬਾਹਰ ਉੱਥੇ ਬਹਿ ਜੂ, ਮੈਂ ਚੱਲਿਆ, ਜਾਂ ਇੱਥੇ ਬਹਿ ਜੂ, ਕਿੰਨੇ ਕੰਮ ਕਾਰ ਕਰਨਾ।
ਚੱਲ ਠੀਕ ਆ ਫਿਰ ਮੈਂ ਚੱਲਿਆ ਉਧਰ ਝੱਟ ਸੌਂ, ਤੇ ਮੈਨੂੰ ਐਵੇਂ ਨਾ ਸਤਾਇਆ ਜੇ, ਠੀਕ ਆ ਨਾ?
ਚੱਲ ਜਾ ਯਾਰ ਤੂੰ ਸੌਂ ਜਾ। ਤੇ ਹੁਣ ਬਾਈ ਮੈਨੂੰ ਵੀ ਸੁਖੀ ਸਬਾਈ ਜਾਣ ਦਿਓ, ਮੈਂ ਵੀ ਕੰਮ ਤੇ ਜਾਣਾ ਹੈ, ਤੇ ਤੂੰ ਐ ਨਾ ਕਰ, ਬੀਬੀ ਨੂੰ ਵੀ ਲੈ ਜੀ ਫਿਰ।
ਮੈਂ ਨਹੀਂ ਜਾਣਾ ਤੇ ਬੀਬੀ ਨਾਲ, ਬੀਬੀ ਨੇ ਉੱਥੇ ਮੇਰਾ ਜਲੂਸ ਕੱਢ ਦੇਣਾ ਦੁਕਾਨ ਦੇ ਵਿੱਚ ਹੀ। ਬੀਬੀ ਨੂੰ ਲੈ ਜਾ, ਮੇਰਾ ਵੀ ਇਹੋ ਜਿਹਾ ਸੁਭਾਅ ਹੈ।
ਤੇ ਯਾਰ ਮੈਂ ਹੁਣ ਤੁਹਾਡੇ ਕੰਜਰ ਪੁਣੇ ਦੇ ਵਿੱਚ ਮੈਂ ਕਿੱਧਰ ਤਿਆਰ ਹਾਂ? ਹਾਂ, ਮੇਰੇ ਤੋਂ ਤੁਸੀਂ ਦਿਨ ਰਾਤ ਹੀ ਨਹੀਂ ਛੱਡਦੇਗੇ। ਮੈਂ ਤਾਂ ਚੱਲਿਆ ਬਈ, ਚੱਲ ਜੇ ਕੋਈ ਗੱਲ ਹੋਈ ਤੇ ਮੈਨੂੰ ਫੋਨ ਲਾ ਦੀ। ਮੈਂ ਹੁਣ ਇੱਧਰ ਦਿਨ ਰਾਤ ਕੁੜੀ ਸੌਣ ਵਾਲੀ ਗੱਲ ਹੀ ਹੋਵੇ, ਬੰਦਾ ਕਿੱਧਰ ਜਾਵੇ ਯਾਰ, ਹੁਣ ਕੰਮ ਤੇ ਕਰਨਾ ਹੀ ਪੈਂਦਾ ਹੈ। ਮੈਂ ਤਾਂ ਵਿਚਾਲੇ ਆਪੇ ਲੜ ਲੁੜ ਇਕੱਠੀਆਂ ਹੋ ਐਵੇਂ ਉੱਥੇ ਹੋਰ ਨਾ ਕੋਈ ਪੁਆੜਾ ਪਾ ਕੇ ਬੈਠਾ ਹੋਵੇ, ਮੁੰਡਿਆਂ ਦਾ ਕੀ ਪਤਾ। ਵੇਖੀ ਜੋ ਗਿਆ ਚਲ।
ਆ ਗਿਆ, ਆ ਗਿਆ।
ਹਾਂ ਕਿੱਦਾਂ ਮਾਤਾ ਫਿਰ? ਹਾਂ ਹਾਂ।
ਸਾਰੀ ਰਾਤ ਹੀ ਲੱਗ ਗਈ।
ਹੋਰ ਉੱਥੇ ਕੰਮ ਕਾਰ ਕਰਨੇ ਤੇ ਫਿਰ ਰਾਤ ਤਾਂ ਲੱਗ ਹੀ ਜਾਣੀ ਸੀਗੀ।
ਹੋਰ ਤੇਰਾ ਪਿਓ ਗਿਆ ਚਲਾ?
ਤੇ ਉਹਨੇ ਤਾਂ ਚਲਾ ਹੀ ਜਾਣਾ ਸੀ, ਮੈਂ ਆ ਗਿਆ ਹੁਣ ਉਹ ਚਲਾ ਗਿਆ ਵਾ।
ਵੇਖ ਲਾ, ਮਾਂ ਨੂੰ ਮਿਲ ਕੇ ਵੀ ਨਹੀਂ ਗਿਆ।
ਉਹ ਚੱਲ ਛੱਡ ਮਾਤਾ, ਤੂੰ ਇਹ ਗੱਲ ਹੁਣ ਇੱਥੇ ਹੀ ਠੱਪ ਕਰ ਦੇ। ਤੇ ਮੈਂ ਸਾਰੀ ਰਾਤ ਐ ਥੱਕਾ ਟੁੱਟਾ ਹੁਣ ਘਰੇ ਆਇਆ ਵਾ ਸਾਰੀ ਰਾਤ ਲਾ ਕੇ। ਤੇ ਤੂੰ ਐ ਕਰ ਮੇਰੀ ਮਾਤਾ, ਬਾਹਰ ਜਾ ਕੇ ਪੈ ਜਾ ਬਰਾਂਡੇ 'ਚ।
ਮਾਂ ਨੂੰ ਮਿਲ ਕੇ ਨਹੀਂ ਗਿਆ, ਬੁੜੀ ਦੀਆਂ ਸੁਣ ਕੇ ਟੁਰ ਗਿਆ।
ਚੱਲ ਛੱਡ ਮਾਤਾ, ਮੈਨੂੰ ਝੱਟ ਸੌਂ ਲੈਣ।
ਹੁਣ ਨੀ ਤੈਨੂੰ ਕੋਈ ਬੁਲਾਉਂਦਾ, ਥੱਕਿਆ ਟੁੱਟਿਆ ਆਇਆ, ਆਪੇ ਉਹਨਾਂ ਨਾਲ ਮੈਂ ਆਪੇ ਨਿਬੜ ਲਾਂਗੀ।
ਹਾਂ ਹਾਂ। ਆ ਪੱਖਾ ਇਹ ਛੱਡੀ ਜਾਈ ਮਾਤਾ।
ਨਹੀਂ ਪ੍ਰਧਾਨੇ ਲੀੜੇ ਲੈਣ।
ਤੇ ਮੈਂ ਜਾਣਾ ਹੀ ਹੈ, ਮੇਰੇ ਭਣੇਵੇਂ ਦਾ ਵਿਆਹ ਤੇ ਮੈਂ ਜਾਣਾ ਨੀ ਗਾ ਲੀੜਾ ਕੱਪੜਾ ਲੈਣ ਵਾਸਤੇ? ਮੈਂ ਤਾਂ ਆਪਦੇ ਚਾਅ ਪੂਰੇ ਕਰਨੇ ਹੀ ਆ।
ਆਇਆ ਏ ਤੇ ਮੈਨੂੰ ਮਿਲ ਕੇ ਵੀ ਨਹੀਂ ਗਿਆ, ਤੇਰਾ ਸਿੱਖਿਆ ਸਿਖਾਇਆ ਉਵੇਂ ਟੁਰ ਗਿਆ।
ਤੇ ਫੇਰ ਕੀ ਹੋ ਗਿਆ, ਮੇਰੇ ਮਗਰ ਲੱਗ ਗਿਆ ਤਾਂ ਹੁਣ ਕੱਪੜੇ ਲੀੜੇ ਜਾਣ ਕੇ ਕਰੀ ਜਾਂਦੀ, ਕੋਈ ਨੀ ਤੈਨੂੰ ਕਹਿ ਕੁ ਕੇ ਗਿਆ ਹੋਣਾ, ਮੈਨੂੰ ਲੱਗਦਾ ਆਪਦੇ ਪੱਲੇ ਬਣਾਈ ਬਣੂਈ ਜਾਨੀ, ਜਾਣ ਦੀ ਮਾਰੀ ਕਰੀ ਜਾਨੀ ਤੂੰ।
ਜਾਣ ਦੀ ਮਾਰੀ ਕੋਈ ਨਹੀਂ ਕਰੀ, ਮੇਰੇ ਕੋਲ ਹੋ ਕੇ ਗਿਆ ਸੀ।
ਚੱਲ ਮੈਂ ਨੀ ਜਾਂਦੀ ਫਿਰ, ਤੂੰ ਚਲੀ ਜਾ ਜਾਂਦੀ ਤਾਂ। ਆਹੋ, ਮੈਂ ਨੀ ਜਾਣਾ ਜੂਣਾ ਤੇਰੇ ਨਾਲ।
ਮੈਂ ਤਾਂ ਕੱਪੜੇ ਲਿਆਉਣੇ ਨੇ ਵਿਆਹ ਤੇ ਤਾਂ ਵੀ ਨੀ ਜਾਂਦੀ ਵੀ ਮੇਰੀ ਇੱਜ਼ਤ ਘਟੇਗੀ, ਤੂੰ ਲਾਉਣੀਆਂ ਸ਼ਕੀਨੀਆਂ ਵੀ ਬੁੱਢੀ ਆਖੇ ਨਾ ਮੈਨੂੰ ਕਿਤੇ।
ਹਾਂ, ਤੇ ਭਣੇਵੇਂ ਦਾ ਵਿਆਹ ਤੇ ਹੋਰ ਮੈਂ ਲਾਉਣੀ ਆ ਤੇ ਹੋਰ ਮੈਂ ਕਦੋਂ ਲਾਉਣੀ ਆ? ਇਹ ਦੱਸ, ਵਿਆਹਾਂ ਸ਼ਾਦੀਆਂ 'ਚ ਕਰੀਦੇ ਨੇ?
ਨਹੀਂ ਜਾਣ ਦਿੰਦੀ, ਮੈਂ ਤੇਰਾ ਕੀ ਗਵਾਇਆ ਏ?
ਤੇ ਮੇਰੇ ਘਰ ਕੀ ਇਹਨੂੰ ਛੱਡ ਕੇ ਜਾਵਾਂ ਮੈਂ, ਦੱਸ ਤਾਂ ਸਹੀ ਮੈਂ।
ਮੈਂ ਨਾ ਖਾ ਕੇ ਕੁਛ ਜਾਂ ਕਿਸੇ ਨਹਿਰ ਤੇ ਛਾਲ ਮਾਰ ਕੇ ਤੇ ਜਾਨ ਦੇ ਦੇਣੀ ਏ, ਕਦੇ ਪੁੱਤ ਮਾਰ ਕੇ ਤੇ ਮਰ ਜਾਂਦੀ ਤੇ ਲੋਕੀ ਤੁਹਾਡਾ ਵੇਖੀ ਜਲੂਸ ਕੱਢਦੇ।
ਆ ਬੀਬੀ, ਐਵੇਂ ਨਾ ਸਾਨੂੰ ਡਰਾਵੇ ਜਿਹੇ ਦਿੱਤੀ ਜਾਇਆ ਕਰ, ਐਵੇਂ ਤਾਂ ਸਾਰਾ ਦਿਨ ਲੱਗੀ ਰਹਿੰਦੀ, ਡਰਾਵੇ ਦਿੱਤੀ ਜਾਂਦੀ, ਡਰਾਵੇ ਦਿੱਤੀ ਜਾਂਦੀ।
ਕੋਈ ਨਹੀਂ ਦਿੰਦੀ, ਜਦੋਂ ਮੈਂ ਆਪਦੀ ਆਈ ਤੇ ਆ ਕੇ ਮੈਂ ਟੋਲ ਹੀ ਜਾਣਾ।
ਚੱਲ ਵੇਖ ਲਾਂਗੇ ਤਾਂ। ਜਿੱਥੇ ਕੱਲ ਨੂੰ ਜਾਣਾ ਨਾ, ਹੁਣੇ ਹੀ ਤੁਰਦੀ ਲੱਗ ਜਾ ਇੱਥੋਂ। ਐਵੇਂ ਡਰਾਵੇ ਜਿਹੇ ਦਿੰਦੀ ਰਹਿੰਦੀ ਵੀ ਮੈਂ ਚਲੀ ਜਾਣਾ, ਮੈਂ ਚਲੀ ਜਾਣਾ, ਜਾਂਦੀ ਤਾਂ ਹੈ ਨੀ ਗੀ ਤੂੰ।
ਅੱਛਾ।
ਹਾਂ।
ਤੈਨੂੰ ਹੁਣ ਜਾ ਕੇ ਵਿਖਾਣੀ ਆ।
ਚੱਲ ਵੇਖ ਲਾਂਗੇ।
ਚੰਗਾ ਬਣਾ, ਮੈਂ ਜਾ ਕੇ
ਜਾ ਜਾ, ਐਵੇਂ ਦਿਮਾਗ ਖਾਦੀ ਰੱਖਣੀ, ਸਾਰਾ ਦਿਨ ਹੀ ਬੋਲੀ ਜਾਏਂਗੀ।
ਖਾਣਾ ਨਹੀਂ ਐਵੇਂ ਕਰਦੀ।
ਹਾਂ, ਇੱਕ ਵਿਆਹ ਆਇਆ ਤੇ ਉਹ ਵੀ ਲਹੂ ਪੀਤੀ ਖੜੀ, ਜਾਣ ਜੂਣ ਹੀ ਨਹੀਂ ਦਿੰਦੀ ਕਿਸੇ ਬੰਨੇ।
ਠੀਕ ਹੈ ਜੀ, ਆਖਿਆ ਤਾਂ ਹੈਗਾ, ਆਪੇ ਮਗਰ ਆਉਣਗੇ, ਲੱਗ ਜਾਣਾ ਪਤਾ ਇਹਨਾਂ ਨੂੰ। ਵੇਖੀ ਜਾਏਗੀ, ਮੁੰਡਾ ਆਪੇ ਮਗਰ ਭਜਾਵੇਗੀ, ਮੂੰਹ ਹੀ ਲਾਬਾ ਦੇ ਕੇ ਆਪੇ।
ਹਾਂ, ਤਾਂ ਉਹ ਜਾਂਦੀ ਪਈ। ਹੋਰ ਹੀ ਨਾ ਵਿਆਹ ਵੇਖਦੀ ਵੇਖਦੀ ਹੋਰ ਹੀ ਨਾ ਕੋਈ ਪੰਗਾ ਪੈ ਜਾਵੇ। ਹੁਣ ਮੈਨੂੰ ਉਠਾਉਣਾ ਪੈਣਾ ਮੁੰਡੇ ਨੂੰ। ਵੇ ਮੁੰਡਿਆ, ਵੇ ਮੁੰਡਿਆ, ਉੱਠ ਪਾ ਵੇ, ਉਹ ਤੇਰੀ ਬੀਬੀ ਗਈ ਚਲੀ, ਪਤਾ ਨਹੀਂ ਕਿੱਧਰ ਨੂੰ ਗਈ ਕੋਈ ਚਲੀ ਜੀ। ਤੇ ਮੈਂ ਉਹਨੂੰ ਮਾੜਾ ਜਿਹਾ ਇੰਨਾ ਹੀ ਕਿਹਾ ਵੀ ਤੈਨੂੰ ਨਹੀਂ ਲੈ ਕੇ ਜਾਣਾ, ਵੀ ਕੱਪੜੇ ਲੀੜੇ ਮੈਂ ਲੈਣ ਜਾਣੇ, ਜਾਂ ਮਾੜਾ ਜਿਹਾ ਵੇਖ ਲਾ ਵੇ, ਤੂੰ ਨੀਂਦ ਹੀ ਨਹੀਂ ਤੇਰੀ ਪੂਰੀ ਹੁੰਦੀ, ਵੀ ਮਾੜਾ ਮੋਟਾ ਵੇਖ ਵੂਖ ਲਿਆ ਕਰ ਘਰ ਬਾਰ। ਉਹ ਕਹਿੰਦੀ ਸੀ ਮੈਂ ਉਹ ਪੁਲ ਤੇ ਜਾਣਾ ਵਾ।
ਯਾਰ ਮੈਂ ਦੱਸ ਹੁਣ ਕੀ ਕਰਾਂ? ਅੱਗੇ ਮੈਂ ਰਾਤ ਦਾ, ਸਾਰੀ ਰਾਤ ਦਾ ਥੱਕਾ ਟੁੱਟਾ, ਮਸਾਂ ਆ ਕੇ ਮਸਾਂ ਝੱਟ।
ਇੱਥੋਂ ਜਾਇਆ ਨਹੀਂ ਜਾਣਾਗਾ, ਮਾੜਾ ਮੋਟਾ ਵੇਖ ਵੂਖ ਲਿਆ ਕਰੋ ਘਰ ਬਾਰ ਕਿਵੇਂ ਦਾ। ਨਾ ਤੇਰੇ ਡੈਡੀ ਨੂੰ ਫੋਨ ਲਾਉਣੀ, ਉਹ ਆ ਜਾਊਗਾ, ਕੀ ਪਤਾ ਛੇਤੀ ਆ ਜਾਵੇ, ਤੂੰ ਤਾਂ
ਜਾਣਾ ਤਾਂ ਪੈਣਾ ਯਾਰ, ਮਾਤਾ ਤੇ ਹੈਗੀ ਵੀ ਉਹੋ ਜਿਹੀ ਆ, ਜੇ ਉਹਨੇ ਸੱਚੀ ਛਾਲ ਵਾਲ ਮਾਰਤੀ ਨਾ, ਅਸੀਂ ਤਾਂ ਸਿਆਪੇ ਫੜੇ ਜਾਵਾਂਗੇ। ਫਿਰ ਤੂੰ ਕੌਣ ਤੇ ਮੈਂ ਕੌਣ, ਕੰਜ ਤੋਂ ਇੰਨਾ ਜਲੂਸ ਨਿਕਲੂਗਾ, ਲੋਕ ਕੀ ਕਹਿਣਗੇ? ਅਗਲਿਆਂ ਨੇ ਕਹਿਣਾ ਆਪਦੀ ਬੁੜੀ ਮਾਰਤੀ ਇਹਨਾਂ ਨੇ। ਚੱਲ ਵੀ ਉਹਦੇ ਸਿਆਂ ਉੱਠ ਪਾ, ਬਾਅਦ ਚੋਂ ਕੀ ਫਾਇਦਾ ਫਿਰ।
ਹੈਲੋ, ਹਾਂ, ਉਹਦੇ ਵੀ ਡੈਡੀ, ਬੀਬੀ ਗਈ ਚਲੀ ਘਰੋਂ ਮੇਰੇ ਨਾਲ ਲੜ ਕੇ। ਉਹ ਕਹਿੰਦੀ ਮੈਂ ਬਾਘੇ ਪੁਰਾਣੇ ਵਾਲੀ ਪੁਲ ਤੇ ਚੱਲੀ ਆ, ਉੱਥੇ ਆ ਜਾ ਛੇਤੀ ਮਾੜਾ ਜਿਹਾ। ਆਹੋ, ਮੇਰੇ ਨਾਲ ਵਾਹਵਾ ਲੜ ਕੇ ਗਈ ਚਲੀ, ਮੈਨੂੰ ਵੀ ਗੁੱਸਾ ਚੜ੍ਹ ਗਿਆ ਤੇ ਉਹਨੂੰ ਵੀ ਵਾਹਵਾ ਗੁੱਸਾ ਚੜ੍ਹ ਗਿਆ। ਕੰਮ ਛੱਡ ਦੋ, ਕੰਮ ਧੋਂਦੇ ਰਹੋਗੇ, ਕੋਈ ਹੋਰ ਕੋਈ ਕਾਰਾ ਹੀ ਨਾ ਕਰ ਜਾਵੇ, ਫਿਰ ਰੋਂਦੇ ਰਵਾਂਗੇ ਆਪਾਂ। ਤੂੰ ਛੇਤੀ ਆਇਆ ਤੇ ਮਾੜਾ ਜਿਹਾ। ਆਹੋ, ਬਾਅਦ ਚ ਕੰਮ ਕੁੰਮ ਕਰ ਲਈਂ ਤੂੰ। ਆਹੋ, ਚੱਲ ਚੰਗਾ, ਛੇਤੀ ਆਇਆ ਫਿਰ। ਤੇ ਸਿੱਧਾ ਆ ਜੀਂ। ਆਹੋ, ਇੱਥੇ ਸੁਣਾ ਕੇ ਗਈ ਨਾਲੇ ਮੈਨੂੰ ਵੀ ਪੁਲ ਤੇ ਚੱਲੀ ਮੈਂ। ਹਾਂ, ਚੱਲ ਚੰਗਾ। ਹਾਂ, ਤਾਂ ਉਹ ਜਾਂਦੀ ਪਈ। ਤਾਂ ਉਹ ਗਈ ਚਲੀ। ਮੁੰਡੇ ਨੂੰ ਉਠਾਵਾਂ, ਉਹਨੂੰ ਕਹਿੰਦੀ ਬੁਲਾ ਤਾਂ ਮਾੜਾ ਮੋਟਾ ਵੇਖ ਵੂਖ ਲੈ, ਹੋਰ ਹੀ ਨਾ ਵਿਆਹ ਵੇਖਦੀ ਵੇਖਦੀ ਹੋਰ ਹੀ ਨਾ ਕੋਈ ਪੰਗਾ ਪੈ ਜਾਵੇ। ਹੁਣ ਮੈਨੂੰ ਉਠਾਉਣਾ ਪੈਣਾ ਮੁੰਡੇ ਨੂੰ। ਵੇ ਮੁੰਡਿਆ, ਵੇ ਮੁੰਡਿਆ, ਉੱਠ ਪਾ ਵੇ, ਉਹ ਤੇਰੀ ਬੀਬੀ ਗਈ ਚਲੀ, ਪਤਾ ਨਹੀਂ ਕਿੱਧਰ ਨੂੰ ਗਈ ਕੋਈ ਚਲੀ ਜੀ। ਤੇ ਮੈਂ ਉਹਨੂੰ ਮਾੜਾ ਜਿਹਾ ਇੰਨਾ ਹੀ ਕਿਹਾ ਵੀ ਤੈਨੂੰ ਨਹੀਂ ਲੈ ਕੇ ਜਾਣਾ, ਵੀ ਕੱਪੜੇ ਲੀੜੇ ਮੈਂ ਲੈਣ ਜਾਣੇ, ਜਾਂ ਮਾੜਾ ਜਿਹਾ ਵੇਖ ਲਾ ਵੇ, ਤੂੰ ਨੀਂਦ ਹੀ ਨਹੀਂ ਤੇਰੀ ਪੂਰੀ ਹੁੰਦੀ, ਵੀ ਮਾੜਾ ਮੋਟਾ ਵੇਖ ਵੂਖ ਲਿਆ ਕਰ ਘਰ ਬਾਰ। ਉਹ ਕਹਿੰਦੀ ਸੀ ਮੈਂ ਉਹ ਪੁਲ ਤੇ ਜਾਣਾ ਵਾ।
ਯਾਰ ਮੈਂ ਦੱਸ ਹੁਣ ਕੀ ਕਰਾਂ? ਅੱਗੇ ਮੈਂ ਰਾਤ ਦਾ, ਸਾਰੀ ਰਾਤ ਦਾ ਥੱਕਾ ਟੁੱਟਾ, ਮਸਾਂ ਆ ਕੇ ਮਸਾਂ ਝੱਟ ਸੁੱਤਾ ਵਾ, ਉਹ ਵੀ ਨਹੀਂ ਤੁਸੀਂ ਸੌਣ ਮਰਨ ਦਿੰਦੇ। ਮੈਥੋਂ ਨਹੀਂ ਵੀ ਜਾਇਆ ਜਾਂਦਾ, ਜਾਣਾ ਜਾਓ ਭਲਾ, ਮਰਜ਼ੀ ਮਰ ਜੇ, ਅੱਜ ਮਰ ਜੇ ਤਾਂ ਹੁਣੇ ਮਰ ਜਾ ਜਾ ਕੇ।
ਜਾ ਵੇ, ਐਵੇਂ ਕੋਈ ਜਾ ਭੋਰਾ
ਮੈਥੋਂ ਨਹੀਂ ਜਾਇਆ ਜਾਣਾ ਯਾਰ।
ਜੇ ਚਲਾ ਜਾ ਮਾੜਾ ਜਿਹਾ, ਫੇਰ ਕੀ ਹੁੰਦਾ, ਇੱਥੋਂ ਗੇੜਾ ਕੱਢ ਆ ਜਾ ਕੇ, ਫਿਰ ਨੀਂਦ ਪੂਰੀ ਹੁੰਦੀ ਪਈ ਤੇਰੀ, ਫੇਰ ਵੀ ਉੱਠੇਂਗਾ, ਕੋਈ ਕੰਮ ਬਣ
ਜਾ ਵੜੋ, ਮੈਥੋਂ ਨਹੀਂ ਜਾਇਆ ਜਾਣਾ।
ਤੇਥੋਂ ਜਾਇਆ ਨਹੀਂ ਜਾਣਾਗਾ। ਮਾੜਾ ਮੋਟਾ ਵੇਖ ਵੂਖ ਲਿਆ ਕਰੋ ਘਰ ਬਾਰ ਕਿਵੇਂ ਦਾ। ਨਾ ਡੈਡੀ ਨੂੰ ਫੋਨ ਲਾਉਣੀ, ਉਹ ਆ ਜਾਊਗਾ। ਕੀ ਪਤਾ ਛੇਤੀ ਆ ਜਾਵੇ, ਤੂੰ ਤਾਂ ਉੱਠਣ ਵਾਲਾ ਹੀ ਨਹੀਂ ਪਿਆ ਗਾ। ਵੀ ਮਾੜਾ ਮੋਟਾ ਵੇਖ ਲੈ, ਹੁਣ ਮੈਨੂੰ ਉਹਨੂੰ ਫੋਨ ਲਾਉਣਾ ਪੈਣਾ ਏ।
ਯਾਰ ਜਾਣਾ ਤਾਂ ਪੈਣਾ ਯਾਰ, ਮਾਤਾ ਤੇ ਹੈਗੀ ਵੀ ਉਹੋ ਜਿਹੀ ਆ। ਜੇ ਉਹਨੇ ਸੱਚੀ ਛਾਲ ਵਾਲ ਮਾਰਤੀ ਨਾ, ਅਸੀਂ ਤਾਂ ਸਿਆਪੇ ਫੜੇ ਜਾਵਾਂਗੇ। ਫਿਰ ਤੂੰ ਕੌਣ ਤੇ ਮੈਂ ਕੌਣ, ਲੋਕਾਂ 'ਚ ਉੱਤੋਂ ਇੰਨਾ ਜਲੂਸ ਨਿਕਲੂਗਾ, ਲੋਕ ਕੀ ਕਹਿਣਗੇ? ਅਗਲਿਆਂ ਨੇ ਕਹਿਣਾ ਆਪਦੀ ਬੁੜੀ ਮਾਰਤੀ ਇਹਨਾਂ ਨੇ। ਚੱਲ ਵੀ ਉਹਦੇ ਸਿਆਂ ਉੱਠ ਪਾ, ਬਾਅਦ ਚੋਂ ਕੀ ਫਾਇਦਾ ਫਿਰ।
ਹੈਲੋ, ਹਾਂ, ਉਹਦੇ ਦੇ ਡੈਡੀ, ਬੀਬੀ ਗਈ ਚਲੀ ਘਰੋਂ ਮੇਰੇ ਨਾਲ ਲੜ ਕੇ। ਉਹ ਕਹਿੰਦੀ ਮੈਂ ਬਾਘੇ ਪੁਰਾਣੇ ਵਾਲੀ ਪੋਸਟ ਤੇ ਚੱਲੀ ਆ, ਉੱਥੇ ਆ ਜਾਓ ਛੇਤੀ ਮਾੜਾ ਜਿਹਾ। ਆਹੋ, ਮੇਰੇ ਨਾਲ ਵਾਹਵਾ ਲੜ ਕੇ ਗਈ ਚਲੀ, ਮੈਨੂੰ ਵੀ ਗੁੱਸਾ ਚੜ੍ਹ ਗਿਆ ਤੇ ਉਹਨੂੰ ਵੀ ਵਾਹਵਾ ਗੁੱਸਾ ਚੜ੍ਹ ਗਿਆ। ਕੰਮ ਛੱਡ ਦੋ, ਕੰਮ ਧੋਂਦੇ ਰਹੋਗੇ, ਕੋਈ ਹੋਰ ਕੋਈ ਕਾਲਾ ਹੀ ਨਾ ਕਰ ਜਾਵੇ, ਫਿਰ ਰੋਂਦੇ ਰਵਾਂਗੇ ਆਪਾਂ। ਤੂੰ ਛੇਤੀ ਆਇਆ ਤੂੰ ਮਾੜਾ ਜਿਹਾ। ਆਹੋ, ਬਾਅਦ ਚ ਕੰਮ ਕੁੰਮ ਕਰ ਲਈਂ ਤੂੰ। ਆਹੋ, ਚੱਲ ਚੰਗਾ, ਛੇਤੀ ਆਇਆ ਫਿਰ। ਤੇ ਸਿੱਧਾ ਆ ਜੀਂ। ਆਹੋ, ਇੱਥੇ ਸੁਣਾ ਕੇ ਗਈ ਨਾਲੇ ਮੈਨੂੰ ਵੀ ਕੋਰਟ ਤੇ ਚੱਲੀ ਮੈਂ। ਹਾਂ, ਚੱਲ ਚੰਗਾ।
ਤਾਂ ਮਾਰੀ ਵੇਖੀ ਜਾਏਗੀ ਜਿਹੜੀ। ਆਵੇ ਤਾਂ ਮੈਂ ਮਗਰ। ਅੱਜ ਤਾਂ ਮੈਂ ਮਰਨਾ ਹੀ ਮਰਨਾ। ਉੱਥੋਂ ਮਾਰਾਂਗੀ ਅੱਜ ਛਾਲ। ਵੇਖੀ ਜਾਏਗੀ ਜਿਹੜੀ। ਮਰਨਾ ਤਾਂ ਹੈਗਾ ਹੀ ਇੱਕ ਦਿਨ।
ਖੜ ਜਾ। ਜਲੂਸ ਸਾਡਾ ਕਢਾਈ ਨਹੀਂ ਲੋਕਾਂ ਨੇ ਵੇਖ
ਜਲੂਸ। ਅੱਜ ਮੈਂ ਮਰਨਾ ਹੀ ਮਰਨਾ ਹੈ। ਅੱਜ ਮੈਂ ਮਰ ਜਾਣਾ ਅੱਜ। ਤੁਸੀਂ ਮੈਨੂੰ
ਜਲੂਸ ਕਢਾਈ ਜਾਂਦੀ ਆ, ਅੱਖਾਂ 'ਚ ਘੱਟਾ ਪਾਈ, ਕੋਈ ਕਾਲਾ ਬਣ ਜਾਵੇ, ਸਾਡਾ ਕੀ ਬਣਨਾ ਸੀਗਾ?
ਇਹ ਕਾਹਦਾ ਜਲੂਸ? ਜਦੋਂ ਮੇਰਾ ਖੁਸ਼ੀ ਵਾਲਾ ਕੰਮ ਨਹੀਂ, ਤੇ ਮਰਨਾ ਤਾਂ ਫਿਰ ਹੈਗਾ ਹੀ, ਮੈਂ ਕੀ
ਇਹ ਨਿੱਕੇ ਜਿਹੇ ਕੰਮ ਪਿੱਛੇ ਤੂੰ ਕਿੰਨਾ ਸਾਨੂੰ ਭੁਚਾਲ ਪਾਇਆ, ਕਿੰਨਾ ਕੁਛ।
ਇਹ ਨਿੱਕਾ ਕੰਮ ਹੈ? ਤੂੰ ਸਿਆਣੀ ਬਣੀ, ਦੂਜਿਆਂ ਨੂੰ ਤੂੰ ਕਮਲਾ ਬਣਾਇਆ। ਹੁਣ ਤੂੰ ਮੁੰਡੇ ਨੂੰ ਮੰਗਾ ਲਿਆ ਪਹਿਲਾਂ ਤੂੰ ਸਵੇਰ ਦੀ, ਹੁਣ ਤੂੰ ਵਿੱਚ ਵਿੱਚ ਕਰਦੀ ਫਿਰ। ਮੈਂ ਮਰਨਾ ਬਸ ਮੈਨੂੰ।
ਮੈਂ ਵੀ ਮਰਨਾ, ਕਰ ਲੈ ਗੱਲ।
ਬੀਬੀ, ਇਹ ਆ ਗਿਆ ਲੈ ਡੈਡੀ।
ਆ ਗਿਆ ਤੇਰਾ।
ਕੋਈ ਨਹੀਂ, ਆ ਜਾਣਾ ਤੂੰ ਵੇਖ।
ਕਰ ਲੈ ਗੱਲ ਜਿਹੜੀ ਕਰਨੀ।
ਕਰ ਲਾਂਗੇ ਮੈਂ।
ਸਾਡੇ ਤੇ ਜ਼ਿਆਦਾ ਪਾਈ ਫਿਰਨੀ ਆ, ਇੱਕ ਵਿਆਹ ਹੋਇਆ ਕਿ ਮੈਂ ਆਇਆ ਲਹੂ ਪੀ ਮਾਰਿਆ ਤੂੰ।
ਤੁਸੀਂ ਵੀ ਫਿਰ ਮੰਨਦੇ ਹੋ ਜਾਂਦਾ।
ਮਾਤਾ, ਇਹ ਤੂੰ ਕੀ ਸਿਆਣੀ ਬਿਆਣੀ ਹੈਗੀ, ਇਹ ਤੂੰ ਕੀ ਕੰਮ ਕਰਦੀ ਫਿਰਦੀ ਹੈ? ਕੋਈ ਚੰਗਾ ਲੱਗਦਾ? ਮੈਂ ਤਾਂ ਚੱਪਲਾਂ ਪਾ ਕੇ ਤੁਮੇ ਭੱਜਿਆ, ਮੈਨੂੰ ਇਹਦਾ ਫੋਨ ਆਇਆ ਵੀ ਮਾਤਾ ਗਈ ਹੈ ਨਹਿਰ।
ਜਦੋਂ ਮੈਨੂੰ ਇਹ ਕਹਿੰਦੀ ਤੈਨੂੰ ਕੱਪੜੇ ਨਹੀਂ ਲੈ ਕੇ ਦੇਣੇ, ਮੈਨੂੰ ਜਾਣ ਹੀ ਨਹੀਂ ਦੇਣਾ, ਮੇਰੇ ਨਾਲ ਥੋੜ੍ਹੀ ਕੀਤੀ ਅੱਜ।
ਬਾਈ, ਗੱਲ ਸੁਣ ਲਓ ਮੇਰੀ, ਮੇਰੇ ਤੋਂ ਤਾਂ ਇਹ ਰੋਜ਼ ਰੋਜ਼ ਦਾ ਕੰਮ ਨਹੀਂ ਹੁੰਦਾਗਾ। ਆਪਾਂ ਪਤਾ ਕਿ ਮੈਂ ਹਿਸਾਬ ਲਾ ਲਿਆ, ਆਪਾਂ ਚੱਲਾਂਗੇ ਯਾਰ ਰੋਟੀ ਵਾਲੇ ਦਿਨ ਸ਼ਗਨ ਤੇ, ਤੇ ਆਪਾਂ ਦੋਵੇਂ ਪਿਓ ਪੁੱਤ ਸ਼ਾਮ ਨੂੰ ਮੁੜ ਆਵਾਂਗੇ। ਦੂਜੇ ਦਿਨ ਫਿਰ ਅਸੀਂ ਬਈ ਬਰਾਤ ਤੇ ਆ ਜਾਵਾਂਗੇ, ਠੀਕ ਹੈ ਨਾ? ਫਿਰ ਅਸੀਂ ਆ ਜਾਵਾਂਗੇ, ਅਸੀਂ ਫਿਰ ਸ਼ਾਮ ਨੂੰ ਮੁੜ ਆਵਾਂਗੇ। ਤੂੰ ਇਹਨੂੰ ਲੈ ਚੱਲੀਏ, ਇਹਨੇ ਵੀ ਨਹੀਂ ਸਬਰਨਾ ਤੇ ਤੂੰ ਵੀ ਨਹੀਂ ਆਖੇ ਲੱਗਣਾ। ਮਾਤਾ ਨਹੀਂ, ਤੈਨੂੰ ਲੈ ਚੱਲਾਂਗੇ। ਹੁਣ ਤਾਂ ਤੂੰ ਰਾਜੀ ਕਿ ਨਹੀਂ?
ਹਾਂ, ਰਾਜੀ ਹੁਣ ਮੈਂ।
ਹੈਂ? ਚੱਲ ਆ ਜਾਓ ਯਾਰ, ਚੱਲੀਏ, ਨਹੀਂ ਉਹਨਾਂ ਚਿਰ ਹਟਣਾ ਨਹੀਂ।
ਵੇਖਿਆ, ਮੰਨੀ ਕਿ ਨਹੀਂ ਮੇਰੀ ਗੱਲ? ਇਹ ਮੰਨੀ, ਇਹ ਮੰਨੀ।